ਅੱਜ ਬਾਈ ਰਸਵੀਰ ਸਿੰਘ ਤੇ ਬਾਈ ਹਰਜਿੰਦਰ ਸਿੰਘ, ਪਿੰਡ ਇਹਨਾਂ ਦਾ ਲੌਂਗੋਵਾਲ ਦੇ ਨਾਲ ਕੋਰਿਆ ਕਿਹੜਾ? ਕੇਰ ਸਿੰਘ ਵਾਲਾ, ਕੇਰ ਸਿੰਘ ਵਾਲਾ ਪਿੰਡ ਇਹਨਾਂ ਦਾ ਲੌਂਗੋਵਾਲ ਦੇ ਨਾਲ, ਬਹੁਤ ਮਸ਼ਹੂਰ ਏਰੀਆ। ਬਾਈ ਸੰਗਰੂਰ ਦੇ ਏਰੀਏ ਚੋਂ ਆਏ ਨੇ, ਭਗਵੰਤ ਮਾਨ ਸੀਐਮ ਦੇ ਸਾਹਿਬ ਦੇ ਏਰੀਏ ਚੋਂ। ਤੇ ਅੱਜ ਬਾਈ ਚੁਰੰਜਾ ਜ਼ੀਰੋ ਪੰਜ, ਕਿਵੇਂ ਲੱਗਿਆ ਬਾਈ ਸਾਡੇ ਕੋਲੇ ਆ ਕੇ ਤੁਹਾਨੂੰ? ਖੁ- ਖੁਸ਼ ਹੋ? ਕਿਵੇਂ ਫਾਦਰ ਸਾਹਿਬ ਨਾਲ ਡੀਲ ਕਰੀ ਹੈ? ਕੋਈ ਪ੍ਰੋਬਲਮ ਤਾਂ ਨਹੀਂ ਸੌਦਾ ਕਰਨ ਚ? ਅੱਛਾ, ਕਿੰਨੇ ਸਾਨੂੰ ਐ ਮੰਨ ਲਓ ਦਸ ਚੋਂ ਕਿੰਨੇ ਨੰਬਰ ਦੇਵੋਗੇ? ਦਸ ਚੋਂ ਦਸ ਹੀ ਦੇਵੋਗੇ? ਸਾਰੇ ਬੰਦੇ ਦਸ ਚੋਂ ਦਸ ਹੀ ਦਿੰਦੇ ਹੋ ਨਾ? ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ। ਬਾਈਆਂ ਨੂੰ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਬਾਈ ਅੱਜ ਚੁਰੰਜਾ ਜ਼ੀਰੋ ਪੰਜ, ਬਸ ਠੀਕ ਆ ਬਾਈ, ਚੁਰੰਜਾ ਜ਼ੀਰੋ ਪੰਜ ਟਰੈਕਟਰ ਲੈ ਕੇ ਚੱਲੇ ਆ। ਅਗਲਾ ਕਹਿੰਦਾ ਰੇਟ ਨਹੀਂ ਦੱਸਦੇ, ਵਿੱਚ ਬੰਦੇ ਪਰਦਾ ਰੱਖਦੇ ਆ। ਅਗਲਾ ਕਹਿੰਦਾ ਨਾ ਦੱਸੋ ਰੇਟ। ਬਾਈ ਕਹਿੰਦੇ ਕੋਈ ਦਿੱਕਤ ਨਹੀਂ, ਜਾਗਰ ਕਰ ਦਿਓ ਰੇਟ ਸੱਤ ਲੱਖ ਦਸ ਹਜ਼ਾਰ ਦਾ। ਸੱਤ ਦਸ ਦੀ ਲੈਣਾ ਜੀ?
ਹਾਂ ਬਈ, ਸੱਤ ਦਸ।
ਸੱਤ ਦਸ ਨਾ ਬਾਈ, ਕੀ ਨਾਂ ਸੀ ਤੇਰਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਬਾਈ ਨੇ ਟਰੈਕਟਰ ਲਿਆ ਗਾ ਸੱਤ ਲੱਖ ਦਸ ਹਜ਼ਾਰ ਦਾ। ਜ਼ੀਰੋ ਪੰਜ ਦੋ ਹਜ਼ਾਰ ਇੱਕੀ ਮਾਡਲ ਆ ਨਾ?
ਹਾਂ, ਇੱਕੀ ਹੈ ਬਾਈ।
ਇੱਕੀ ਮਾਡਲ ਆ, ਡਿੱਕ ਡੁੱਕ ਵਿੱਚ ਹੀ ਲਿਆ ਸਾਰਾ ਕੁਝ ਬਾਈਆਂ ਨੇ। ਤੇ ਚੁਰੰਜਾ ਜ਼ੀਰੋ ਪੰਜ, ਕਾਫੀ ਭਰਾ ਕਹਿੰਦੇ ਹੁੰਦੇ ਵੀ ਟਰੈਕਟਰ ਮਹਿੰਗੇ ਆ, ਵੜੈਚ ਟਰੈਕਟਰਾਂ ਦੇ ਰੇਟ ਜ਼ਿਆਦੇ ਆ। ਆ ਕੇ ਪਤਾ ਲੱਗਦਾ ਭਰਾਵੋ, ਕੋਈ ਖਰਚਾ ਨਹੀਂ। ਕਿਵੇਂ ਮੰਡੀਆਂ ਤੇ ਜਾਂਦੇ ਤਾਂ ਸੱਤ ਅੱਠ ਹਜ਼ਾਰ ਰੁਪਏ ਦਾ ਐ ਮੰਨ ਲਓ ਇਹਦਾ ਕਮਿਸ਼ਨ ਹੀ ਪੈ ਜਾਂਦਾ। ਬਾਕੀ ਹੋਰ ਮੰਡੀਆਂ 'ਚ ਬਹੁਤ ਤਰ੍ਹਾਂ ਦੇ ਖਰਚੇ ਪੈ ਜਾਂਦੇ ਆ। ਕੋਈ ਵੀ ਵੜੈਚ ਟਰੈਕਟਰ ਤੇ ਖਰਚਾ ਨਹੀਂ ਪੈਂਦਾ। ਕੋਈ ਖਰਚਾ ਤਾਂ ਨਹੀਂ ਪਿਆ ਹਰਜਿੰਦਰ? ਕੋਈ ਖਰਚਾ ਨਹੀਂ ਪੈਣਾ, ਕੋਈ ਵੀ ਖਰਚਾ ਨਹੀਂ ਪੈਂਦਾਗਾ। ਉਸੇ ਕਰਕੇ ਆਹ ਟਰੈਕਟਰ ਇਹਨਾਂ ਨੂੰ ਬਾਈ ਲੈ ਕੇ ਚੱਲੇ ਆ। ਜਰੂਰ ਬਾਈਆਂ ਨੂੰ ਮੁਬਾਰਕਾਂ ਦਿਓ। ਸਾਡੀ ਵੜੈਚ ਟਰੈਕਟਰ ਦੀ ਟੀਮ ਨੂੰ ਵੀ ਬਾਈਆਂ ਨੂੰ ਲੱਖ ਲੱਖ ਵਧਾਈਆਂ ਹੋਣ, ਤੇ ਤੁਸੀਂ ਵੀ ਤੁਸੀਂ ਵੀ ਜਰੂਰ ਬਾਈਆਂ ਨੂੰ ਵਧਾਈਆਂ ਦਿਓ। ਆਹ ਟਰੈਕਟਰ ਦੀ ਹਾਲਤ, ਚੱਲ ਤੋਰ ਲਓ ਬਾਈ, ਤੋਰਨਾ ਤਾਂ। ਜਰੂਰ ਬਾਈਆਂ ਨੂੰ ਇਸ ਵਧਾਈਆਂ ਦਿਓ ਕਮੈਂਟਾਂ 'ਚ। ਤੇ ਤੁਸੀਂ ਵੀ ਕੋਈ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਤੋਂ ਆ ਕੇ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਕੋਈ ਵੀ ਟਰੈਕਟਰ ਖਰੀਦਣਾ, ਹਰੇਕ ਪ੍ਰਕਾਰ ਦੀ ਆਪਾਂ ਤੋਂ ਟਰੈਕਟਰ ਮਿਲ ਜਾਂਦਾ। ਫੇਸਬੁੱਕ ਕੱਢਿਓ ਬਈ, ਤੁਹਾਡੇ ਸ਼ੇਅਰ ਕਰ ਦਿੰਦੇ ਇੱਕ ਤੋਂ ਫਿਰ ਗਾਂਹ ਤੋਂ ਤੁਹਾਡੇ ਫਰੈਂਡ ਹੋਵੋਗੇ ਤੁਸੀਂ ਇੱਕ ਦੂਜੇ ਦੇ। ਛੱਤੀ ਤੀਹ ਖੜੇ ਆਪਣੇ ਕੋਲੇ, ਹਾਂ ਮੰਨ ਲਓ ਚੌਦਾਂ, ਪੰਦਰਾਂ, ਸੋਲਾਂ ਸਵਰਾਜ ਖੜੇ ਆ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਤੱਕ, ਤੇਈ ਤੱਕ ਆਪਣੇ ਕੋਲੇ ਅੱਠ ਸੌ ਪਚਵੰਜਾ ਖੜੇ ਆ, ਬਵੰਜਾ ਦਸ ਖੜੇ ਆ, ਬਵੰਜਾ ਦਸ ਖੜੇ ਆ, ਪੰਜਾਬੀ ਚ ਕਰੀ ਨੂੰ ਬਵੰਜਾ ਦਸ ਖੜੇ ਨੇ, ਸੱਤ ਸੌ ਚੁਤਾਲੀ ਸਵਰਾਜ ਖੜੇ ਨੇ। ਆਹ ਇਹ ਤੁਸੀਂ ਆ ਕੇ ਭਰਾਵੋ ਇੱਥੋਂ ਕੋਈ ਵੀ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਤੋਂ ਆ ਕੇ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਕਰ ਰਹੇ ਦਿਆ ਕਰੋ ਜਰੂਰ, ਭਰਾਵਾਂ ਕੋਲੇ ਪਹੁੰਚਦੀ ਜਰੂਰ ਅੱਗੇ ਹੋ ਜਾ ਕਰੇ। ਧੰਨਵਾਦ।